ਤੇ ਟੀਚਰਸ ਨੇ। ਮੇਰੇ ਵੀਰੋ, ਇਸ ਤਰ੍ਹਾਂ ਹੈ, ਤੁਹਾਨੂੰ ਪਤਾ ਅਸੀਂ ਜਦੋਂ ਵੀ ਕੋਈ ਇਲੈਕਟ ਕਰਦੇ ਆ ਸਰਕਾਰ, ਅਸੀਂ ਆਪਣੀਆਂ ਨੌਜਵਾਨ ਬੱਚੀਆਂ ਦਾ, ਬੱਚਿਆਂ ਦਾ ਜੋ ਰਿਸ਼ਤਾ ਵੀ ਕਰਦੇ ਆ, ਪਹਿਲੇ ਕਹਿੰਦੇ ਆ ਕਿ ਇਹਦਾ ਥੋੜਾ ਮੋਟਾ ਇਹਦੀ ਬੈਕਗ੍ਰਾਉਂਡ ਤੇ ਲੱਭੋ। ਅਸੀਂ ਬੰਦੇ ਜਿਹੜੇ ਕਦੀ ਕਿਸੇ ਪਿੰਡ ਨੇ ਸਰਪੰਚ ਨਹੀਂ ਸੀ ਬਣਾਏ, ਜਿਹੜੇ ਕਦੀ ਕਿਸੇ ਪੰਚਾਇਤ ਦੇ ਮੈਂਬਰ ਨਹੀਂ ਸੀ ਬਣੇ, ਉਹ ਅਸੀਂ ਇਹਨਾਂ ਦੇ ਐਮਐਲਏ ਇਲੈਕਟ ਕਰਦੇ, ਉਹ ਇਹਨਾਂ ਦੇ ਮਿਨਿਸਟਰ ਬਣਾ ਦਿੱਤੇ ਨੇ, ਉਹ ਅੱਜ ਦਾ ਮੁੱਖ ਮੰਤਰੀ ਬਣ ਗਿਆ। ਤਜਰਬਾ ਕਿਸੇ ਨੂੰ ਕੋਈ ਨਹੀਂ, ਬੇਈਮਾਨਾਂ ਦੀ ਜਮਾਤ ਹੈ। ਤੁਸੀਂ ਅਜੇ 2 ਦਿਨ ਪਹਿਲੇ ਵੇਖਿਆ, ਜਿਹੜਾ ਸਾਰਿਆਂ ਨੂੰ ਰਾਈਟ ਹੈਂਡ ਆਦਮੀ ਸੀ ਇਹਦਾ, ਭਗਵੰਤ ਦਾ, ਉਹਦੇ ਘਰ ਚੋਂ 7.5 ਕਰੋੜ ਰੁਪਈਆ ਲੱਭਿਆ ਕੈਸ਼ ਦਾ, 7.5 ਕਰੋੜ ਰੁਪਈਆ, 1.5 ਕਿਲੋ ਸੋਨਾ, 50 ਜਾਇਦਾਦਾਂ। ਤੇ ਇਹ ਨਿਕਲ ਕਿਹਦੇ ਚੋਂ ਲਿਆ ਜੀ? ਮੇਰਾ ਮੰਨਣਾ ਜਿਹੜਾ ਇੱਥੇ ਗੈਂਗਸਟਰਸ ਦਾ ਵੀ ਇਸ ਟਾਈਮ ਬੋਲ ਬਾਲਾ ਪੰਜਾਬ 'ਚ, ਵਿਸ਼ੇਸ਼ ਤੌਰ ਇਸ ਜ਼ਿਲ੍ਹੇ ਦੇ ਵਿੱਚ, ਇਸ ਸ਼ਹਿਰ ਦੇ ਵਿੱਚ, ਇਹ ਸਾਰੇ ਦੇ ਸਾਰੇ ਦੇ ਪਿੱਛੇ ਜਿਹੜੀ ਮੌਜੂਦਾ ਸਰਕਾਰ, ਇਹਨਾਂ ਨੇ ਜਿੰਨੀਆਂ ਬਾਈ ਇਲੈਕਸ਼ਨਾਂ ਹੋਈਆਂ ਮੇਰੇ ਵੀਰੋ, ਜਿੰਨੀਆਂ ਸੀ ਇਹਨਾਂ ਨਾਲ ਬਾਈ ਇਲੈਕਸ਼ਨਾਂ ਲੜੇ ਆ, ਇਹਨਾਂ ਨੇ ਜੇਲ੍ਹਾਂ ਵਿੱਚੋਂ ਲਿਆ ਕੇ ਗੈਂਗਸਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਸਤੇਮਾਲ ਕੀਤੇ। ਹੁਣ ਵੀ ਤੁਸੀਂ ਵੇਖ ਲਿਓ ਜਿਸ ਕਿਸਮ ਦੇ ਹਾਲਾਤ ਨੇ, ਕੋਈ ਗਵਰਨਮੈਂਟ ਦੀ ਕੋਸ਼ਿਸ਼ ਹੈ ਨਹੀਂ ਕਿ ਲੋਕਾਂ ਨੂੰ, ਜਿਨ੍ਹਾਂ ਨੂੰ ਰੋਜ਼ ਫਿਰੌਤੀ ਦੇ ਟੈਲੀਫੋਨ ਤੇ ਫਿਰੌਤੀ ਦੀਆਂ ਚਿੱਠੀਆਂ ਆਉਂਦੀਆਂ, ਅਸੀਂ ਇਸ ਕੰਮ ਨੂੰ ਬੰਦ ਕਰੀਏ। ਮੇਰੇ ਵੀਰੋ, ਤੁਸੀਂ ਲਿਸਟ ਮੈਂ ਪੜ੍ਹ ਰਿਹਾ ਸੀ, ਆਪਣੇ ਮਾਸਟਰ ਜੀ ਦੇ ਕੋਲ ਹੈ, 108 ਜਿਹੜੇ 180 ETT teachers ਦੀ ਜਿਹੜੀ ਯੂਨੀਅਨ ਹੈ, ਤੁਹਾਡੇ ਨਾਲ ਕੀਤਾ ਵਾਅਦਾ, ਉਹ ਤੁਸੀਂ ਆਪਣਾ ਵਾਅਦਾ ਤੇ ਭੁੱਲ ਹੀ ਜਾਓ ਕਾਕਾ, ਇਹਨਾਂ ਵੱਲੋਂ ਕੁਝ ਨਹੀਂ ਹੋਣਾ। ਇਹ ਤੇ ਫਰੋਡੀਏ ਨੇ। ਇਹ ਜਿਹੜਾ ਭਗਵੰਤ, ਇਹਦੇ ਕੋਲ PhD ਹੈ ਝੂਠ ਬੋਲਣ ਦੀ ਤੇ ਕੁਫਰ ਤੋਲਣ ਦੀ, ਮਿਸਗਾਈਡ ਕਰਨ ਦੀ। ਤੇ ਜਿਹੜਾ ਇਹਨਾਂ ਦਾ ਗੁਰੂ ਹੈ ਕੇਜਰੀਵਾਲ, ਉਹਦੇ ਕੋਲ ਡਬਲ PhD ਹੈ ਝੂਠ ਬੋਲਣ। ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹੀ ਸੀ, 50% ਸਾਡੀ ਪੋਪੂਲੇਸ਼ਨ ਸਾਡੀਆਂ ਔਰਤਾਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ। ਉਹਨਾਂ ਨੂੰ ਸਰਦਾਰ ਸਾਹਿਬ ਇਹਨਾਂ ਨੇ ਵਾਅਦਾ ਕੀਤਾ ਸੀ 1 ਕਰੋੜ ਸਾਡੀ ਨੌਜਵਾਨ ਬੱਚੀ ਨੂੰ ਤੇ ਭੈਣਾਂ ਨੂੰ ਤੇ ਮਾਤਾਵਾਂ ਨੂੰ 1000 ਰੁਪਇਆ ਮਹੀਨਾ ਦੇਵਾਂਗੇ। 4 ਸਾਲ ਟੱਪ ਕੇ ਕਦੀ ਕਿਸੇ ਨੇ ਨਾਮ ਹੀ ਨਹੀਂ ਲਿਆ ਉਹਦਾ। ਵੋਟਾਂ ਲੈ ਲਈਆਂ, ਇਲੈਕਸ਼ਨਾਂ ਤੋਂ ਪਹਿਲੇ ਹਰ ਬੂਥ ਤੇ ਦਫ਼ਤਰ ਖੋਲ੍ਹ ਲਏ, ਫਾਰਮ ਭਰ ਦਿੱਤੇ, ਉਹਨਾਂ ਦੇ ਨਾਂ ਲਿਖ ਲਏ, ਉਹਨਾਂ ਦੇ ਟੈਲੀਫੋਨ ਲੈ ਲਏ, ਉਹਨਾਂ ਦੇ ਪਤੇ ਲੈ ਲਏ, ਉਹਨਾਂ ਨੂੰ ਪਰਚੀਆਂ ਕੱਟ ਕੇ ਦੇ ਦਿੱਤੀਆਂ ਤੇ ਰਿਜ਼ਲਟ ਐਂਡ ਜ਼ੀਰੋ।
ਫਿਰ ਕੇਜਰੀਵਾਲ ਨੇ ਗੱਲ ਕਹੀ ਕਿ ਇਸ ਟਾਈਮ ਸਾਨੂੰ ਪੰਜਾਬ 'ਚ 300 ਕਰੋੜ ਰੁਪਈਆ ਸਾਲਾਨਾ ਪੰਜਾਬ ਦੇ ਵਿੱਚੋਂ ਮਾਈਨਿੰਗ ਦਾ ਆਉਂਦਾ ਰੇਤ ਤੋਂ। ਇਹਨੇ ਕਿਹਾ ਇੱਥੇ ਬਹੁਤ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਮੈਂ ਤੁਹਾਨੂੰ ਯਕੀਨ ਦਵਾਨਾ ਮੈਂ 20,000 ਕਰੋੜ ਰੁਪਈਆ ਸਾਲ ਦਾ ਦਿਆ ਕਰੂੰ ਤੁਹਾਨੂੰ। ਮੇਰੇ ਵੀਰੋ, ਤੁਸੀਂ ਵੇਖ ਹੀ ਰਹੇ ਹੋ, ਐਵਰੇਜ 250 ਕਰੋੜ ਰੁਪਈਆ ਪਰ ਈਅਰ। ਮੈਂ ਪੁੱਛਣਾ ਚਾਹੁੰਦਾ ਤੁਹਾਡੇ ਇੱਥੇ ਕਿ 19,750 ਕਰੋੜ ਰੁਪਈਆ ਕਿੱਥੇ ਜਾ ਰਿਹਾ? ਆ ਤੁਹਾਡੀਆਂ ਜਿੰਨੀਆਂ ਕੁ ਭਰਤੀਆਂ ਹੋਈਆਂ ਨੇ, ਐਜ਼ ਵਿਰੋਧੀ ਧਿਰ ਲੀਡਰ ਮੈਂ ਅਸੈਂਬਲੀ ਦੇ ਵਿੱਚ ਕਿਹਾ ਕਿ ਵਾਈਟ ਪੇਪਰ ਰੱਖੋ ਸਰਦਾਰ ਸਾਹਿਬ, ਸਾਨੂੰ ਇਹ ਦੱਸੋ ਕਿੰਨੇ ਸਰਕਾਰ ਦੇ ਵਿੱਚ ਮੁਲਾਜ਼ਮ ਭਰਤੀ ਕੀਤੇ ਨੇ, ਉਹਨਾਂ ਦੇ ਨਾਂ ਦਿਓ, ਉਹਨਾਂ ਦੇ ਐਡਰੈਸ ਦਿਓ, ਉਹਨਾਂ ਦਾ ਪਤਾ ਦੱਸੋ, ਤੇ ਜਿਹੜੇ ਮਹਿਕਮੇ 'ਚ ਭਰਤੀ ਹੋਈ ਉਹਦੀ ਪੋਸਟ ਕਿਹੜੀ, ਉਹਦਾ ਵਾਈਟ ਪੇਪਰ ਜਾਰੀ ਕਰੋ। ਅਜੇ ਤੱਕ ਨਹੀਂ ਕੋਈ ਹੋਇਆ, ਕਿਉਂਕਿ ਕਾਰਨ ਇਹਦੇ 'ਚ ਕੀ ਹੈ? ਪਹਿਲੀ ਗੱਲ ਤੇ ਜਿੰਨੀ ਭਰਤੀ ਦੱਸਦੇ ਨੇ ਉਹਦੇ ਤੋਂ ਚੌਥਾ ਹਿੱਸਾ ਭਰਤੀ ਹੋਈ। ਨੰਬਰ 2, ਜਿੰਨੀਆਂ ਵੀ ਭਰਤੀਆਂ ਹੋਈਆਂ ਨੇ ਉਹਦੇ ਤੋਂ 80% ਭਰਤੀ ਬਾਹਰਲੇ ਸੂਬਿਆਂ ਦੀ, ਕੋਈ ਪੰਜਾਬ ਦਾ ਬੱਚਾ ਭਰਤੀ ਨਹੀਂ ਹੋਇਆ। ਤੁਸੀਂ ਉਹਦੇ ਤੇ ਵੱਡੇ ਪੈਮਾਨੇ ਤੇ ਹਰਿਆਣੇ ਚੋਂ, ਵੱਡੇ ਪੈਮਾਨੇ ਤੇ ਰਾਜਸਥਾਨ ਚੋਂ, ਦਿੱਲੀ ਚੋਂ, ਯੂਪੀ ਚੋਂ, ਉੱਤਰਾਖੰਡ ਚੋਂ ਇਹਨਾਂ ਦੀਆਂ ਭਰਤੀਆਂ ਨੇ। ਮੈਂ ਤੁਹਾਡੇ ਨਾਲ ਆ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ। ਐਜੂਕੇਸ਼ਨ ਮਿਨਿਸਟਰ ਮੈਂ ਰਿਹਾ, ਤੁਹਾਨੂੰ ਪਤਾ, ਤੂੰ ਤੇ ਛੋਟੇ ਵੀਰ ਉਦੋਂ ਵੀ ਆਉਂਦਾ ਰਿਹਾ ਮੇਰੇ ਹਲਕੇ ਦਾ। ਅਸੀਂ ਹਮੇਸ਼ਾ ਆਪਣੇ ਅਧਿਆਪਕ ਵੀਰਾਂ ਨਾਲ, ਆਪਣੇ ਬੱਚਿਆਂ ਨਾਲ ਖੜੇ ਰਹੇ ਹਾਂ, ਹੁਣ ਵੀ ਤੁਹਾਡੇ ਨਾਲ, ਤੁਹਾਡੇ ਵਾਸਤੇ ਸੰਘਰਸ਼ ਕਰਾਂਗੇ, ਬਟ ਇਹਨਾਂ ਤੋਂ ਆਸ ਉਮੀਦ ਲਾਹ ਦਿਓ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਹੈ, ਜਿੰਨੀਆਂ ਮਾਸਟਰਾਂ ਦੀਆਂ ਐਸੋਸੀਏਸ਼ਨਸ ਨੇ ਤੁਹਾਡੀਆਂ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਫਰਿਆਦ ਕਰੋ ਕਿ ਪਿੰਡੋਂ ਪਿੰਡ ਤਰਨਤਾਰਨ, ਸ਼ਹਿਰੋਂ ਸ਼ਹਿਰ, ਮੁਹੱਲੋ ਮਹੱਲੀ ਜਾਓ, ਲੋਕਾਂ ਨੂੰ ਅਵੇਅਰ ਕਰੋ। ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਤੋਂ ਕੋਈ ਆਸ ਉਮੀਦ ਕੋਈ ਨਹੀਂ। ਆ ਜਿੰਨੇ ਭੁੰਬੱਕੜ ਸੀ ਇਹਨਾਂ ਦੇ, ਆ ਜਿੰਨੀਆਂ ਬਾਈ ਇਲੈਕਸ਼ਨਾਂ ਹੋਈਆਂ, ਕਿਸੇ ਇੱਕ ਨੂੰ ਟਿਕਟ ਮਿਲੀ ਜੀ? ਕਿਸੇ ਭੁੰਬੱਕੜ ਨੂੰ ਟਿਕਟ ਨਹੀਂ ਦਿੱਤੀ। ਆ ਲਿਆ ਲਾ ਕੇ ਜਿਨ੍ਹਾਂ ਨੇ ਪਹਿਲੇ ਧੱਫੜ ਪਾਏ ਨੇ, ਭੁੰਬੱਕੜ ਉਹੋ ਜਿਹੇ ਨੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ, ਜਿਨ੍ਹਾਂ ਨੇ ਪਹਿਲੇ ਵੱਡੇ ਪੈਮਾਨੇ ਤੇ ਲੋਕਾਂ ਦੇ ਜਿਸਮ ਤੇ ਅੱਗੇ ਜਿਨ੍ਹਾਂ ਨੇ ਖੂਨ ਚੂਸਿਆ, ਉਹ ਲੋਕ ਲੈ ਕੇ ਆ। ਆ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਇਹਨਾਂ ਬਾਰੇ ਤਰਨਤਾਰਨ ਦਾ ਹਰ ਦੁਕਾਨਦਾਰ, ਹਰ ਵਾਸੀ ਜਾਣਦਾ ਇਹਨਾਂ ਦਾ ਕਿਰਦਾਰ ਕੀ। ਤੁਸੀਂ ਸੰਘਰਸ਼ ਜਾਰੀ ਰੱਖੋ, ਇਹ ਮੈਸੇਜ ਤਗੜੇ ਹੋ ਕੇ। ਤਾਂ ਮੇਰੀ ਬੇਨਤੀ ਇਹ ਵੀ ਹੈ, ਹੁਣ ਪਾਰਟੀ ਉਸ ਨੂੰ ਵੋਟ ਪਾਓ ਜਿਹੜੀ ਤੁਹਾਡੀ ਮਦਦ ਵੀ ਕਰ ਸਕਦੀ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਬਹਾਲ ਕਰ ਸਕਦੀ। ਜਜ਼ਬਾਤੀ ਵੋਟਾਂ ਪਾਉਣ ਦਾ ਫਾਇਦਾ ਕੋਈ ਨਹੀਂ ਹੋਣਾ। ਜਿਹੜੀ ਜਮਾਤ ਆਂਦੇ ਇੱਕ ਸਾਲ ਬਾਅਦ ਜਿਹਨੇ ਸਰਕਾਰ ਚ ਆਉਣਾ, ਉਹਦੀ ਮਦਦ ਕਰੋ, ਉਹੀ ਤੁਹਾਡੀ ਮਦਦ ਕਰੇ।
ਤਗੜੇ ਹੋ ਕੇ ਸੰਘਰਸ਼ ਇੱਥੇ ਜਾਰੀ ਰੱਖੋ, ਬਟ ਇਹਨਾਂ ਤੋਂ ਤੁਹਾਨੂੰ ਕੋਈ ਆਸ ਉਮੀਦ ਨਹੀਂ। ਮੇਰੇ ਤੋਂ ਜੋ ਚਾਹੋਗੇ, ਅਸੈਂਬਲੀ ਸੈਸ਼ਨ ਜਦੋਂ ਆਏਗਾ, ਮੈਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ। ਤੁਸੀਂ ਪਹਿਲੇ ਮੇਰੇ ਕੋਲ ਆਉਂਦੇ ਰਹੇ ਹੋ, ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਜਾਂਦੇ ਜਾਂਦੇ ਮੇਰੀ ਆਪਣੀ ਮੀਟਿੰਗ ਸੀ, ਫਿਰ ਵੀ ਮੈਂ ਆਪਣਾ ਫਰਜ਼ ਸਮਝਦੇ ਹੋਏ ਇੱਥੇ ਰੁਕਿਆ। ਇਹ ਆਵਾਜ਼ ਜਿਹੜੀ ਹੈ ਇਹਨਾਂ ਅੰਨ੍ਹੇ ਤੇ ਬੋੜਿਆਂ ਦੇ ਕੰਨਾਂ ਤੱਕ ਜਾਣੀ, ਬਟ ਜ਼ੋਰ ਨਾਲ ਘੱਲੋ, ਜ਼ੋਰ ਨਾਲ ਘੱਲੋ। ਇਹ ਸਮਝਦੇ ਨੇ ਕਿ ਕੋਈ ਗੱਲ ਨਹੀਂ, ਇਹਨਾਂ ਦਾ ਫਰਕ ਸਾਨੂੰ ਕੀ ਪੈਂਦਾ, ਬਟ ਪਏਗਾ। ਜਿੱਦਣ ਸਾਰੇ ਐਜੂਕੇਸ਼ਨ ਡਿਪਾਰਟਮੈਂਟ ਨੇ ਫੈਸਲਾ ਕਰ ਲਿਆ, ਕਿਉਂਕਿ ਹਰ ਪਿੰਡ 'ਚ ਤੁਹਾਡੇ ਸਾਥੀ ਬੈਠੇ ਆ, ਉਹਨਾਂ ਦਾ ਪੇਰੈਂਟਸ ਨਾਲ ਤਾਅਲੁਕ ਹੈ, ਉਹਨਾਂ ਦਾ ਬੱਚਿਆਂ ਨਾਲ ਤਾਅਲੁਕ ਹੈ, ਤੇ ਦੁਨੀਆ ਦੇ ਵਿੱਚ ਜਿੱਥੇ ਵੀ ਵੱਡੇ ਪੈਮਾਨੇ ਤੇ ਹਿੱਲ-ਜੁਲ ਹੋਈ, ਸਿਆਸੀ ਤੌਰ ਤੇ ਰੈਵੋਲੂਸ਼ਨਸ ਆਏ ਨੇ, ਹਮੇਸ਼ਾ ਵਕੀਲਾਂ ਨੇ ਤੇ ਮਾਸਟਰਾਂ ਨੇ ਲੈ ਕੇ ਆਂਦੇ ਨੇ। ਮੈਨੂੰ ਇਹ ਤੇ ਕਿ ਤੁਸੀਂ ਤੁਹਾਡੇ ਸੰਘਰਸ਼ ਦਾ ਰਿਜ਼ਲਟ ਅੱਜ ਨਹੀਂ ਤੇ ਕੱਲ੍ਹ ਜ਼ਰੂਰ ਨਿਕਲੇਗਾ। ਅਸੀਂ ਤੁਹਾਡੇ ਨਾਲ, ਮੈਂ ਇੰਨਾ ਤੁਹਾਨੂੰ ਯਕੀਨ ਦਵਾਉਣਾ।
ਆਮ ਆਦਮੀ ਪਾਰਟੀ ਮੁਰਦਾਬਾਦ।